ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸਾਡੀ ਜਿਹੜੀ ਪ੍ਰੈਸ ਪਹੁੰਚੀ ਹੋਈ ਹੈ, ਬਲਜੀਤ ਸਿੰਘ ਪੱਤਰਕਾਰ ਠੱਠਾ, ਗੁਰਦੇਵ ਸਿੰਘ ਪ੍ਰੈਸ ਸਕੱਤਰ ਬਲਾਕ ਵਲਟੋਹਾ, ਸੁਖਵਿੰਦਰ ਸਿੰਘ ਇਕਾਈ ਪ੍ਰਧਾਨ ਠੱਠਾ, ਪਰਮਜੀਤ ਸਿੰਘ ਠੱਠਾ। ਅੱਜ ਮੈਂ ਤੁਹਾਨੂੰ ਤਾਜ਼ਾ ਜਾਣਕਾਰੀ ਦੇਣ ਲੱਗਾ, ਕਿਉਂਕਿ 13 ਫਰਵਰੀ ਤੋਂ ਲੈ ਕੇ ਅੱਜ 10 ਫਰਵਰੀ ਹੋ ਚੁੱਕੀ ਹੈ ਤੇ ਅੱਜ ਦਾ ਮੈਂ ਜਿਹੜਾ ਤਾਜ਼ਾ ਮਾਹੌਲ ਵਿਖਾਉਣ ਲੱਗਾ ਖਨੌਰੀ ਬਾਰਡਰ ਦਾ। ਖਨੌਰੀ ਬਾਰਡਰ ਤੇ ਜਿਸ ਤਰ੍ਹਾਂ ਸਾਡੇ ਕਿਸਾਨ ਸੰਘਰਸ਼ ਕਮੇਟੀਆਂ, ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਬੈਠੀਆਂ ਏ, ਸ਼ਾਂਤਮਈ ਨਾਲ ਬੈਠੀਆਂ ਹੋਈਆਂ ਏ। ਜਿਹੜੇ ਕਿਸਾਨ, ਬਜ਼ੁਰਗ, ਮਾਤਾਵਾਂ, ਭੈਣਾਂ ਜਿਹੜੀਆਂ ਲੰਗਰਾਂ ਦੀਆਂ ਸੇਵਾ ਕਰ ਕਰਕੇ ਆਪਣਾ ਜੀਵਨ ਸਫਲ ਕਰ ਰਹੀਆਂ, ਲੰਗਰ ਪਕਾ ਰਹੀਆਂ ਏ। ਤੇ ਹੁਣ ਬਜ਼ੁਰਗਾਂ ਦਾ ਟਾਈਮ ਇਹੋ ਹੀ ਹੁੰਦਾ, ਬਜ਼ੁਰਗਾਂ ਦਾ ਮੰਜਿਆਂ ਤੇ ਬਹਿਣ ਦਾ। ਇਹ ਮੋਦੀ ਸਰਕਾਰ ਨੇ ਸਾਨੂੰ ਜਿਹੜੇ ਸੜਕਾਂ ਦੇ ਉੱਤੇ ਰੋਲ ਰਹੇ। ਅਸੀਂ ਆਹ ਟਾਈਮ ਬਲਜੀਤ ਸਿੰਘ ਪੱਤਰਕਾਰ ਨਾਲ ਗੱਲਬਾਤ ਕਰਨ ਲੱਗੇ ਹਾਂ। ਬਲਜੀਤ ਸਿੰਘ ਜੀ, ਤੁਹਾਡਾ ਅੱਜ ਦਾ ਕੀ ਮੈਸੇਜ ਆ?
ਬਿਲਕੁਲ ਦੱਸਣਾ ਚਾਹਾਂਗੇ ਕਿ ਜਿਸ ਤਰੀਕੇ ਨਾਲ ਕਿਸਾਨਾਂ ਦੇ ਹੌਸਲੇ ਬੁਲੰਦ ਆ, ਇਸ ਤੋਂ ਇਹ ਸਾਫ਼ ਹੈ ਕਿ ਆਉਣ ਵਾਲੇ ਦਿਨਾਂ 'ਚ ਜਿਹੜੀ ਕੇਂਦਰ ਦੀ ਸਰਕਾਰ ਆ, ਉਹ ਕੋਈ ਨਾ ਕੋਈ ਕਿਸਾਨਾਂ ਦਾ ਜ਼ਰੂਰ ਮਸਲਾ ਹੱਲ ਕਰੇਗੀ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਈ ਦਿਨਾਂ ਤੋਂ ਮਰਨ ਵਰਤਨ ਤੇ ਇੱਥੇ ਬੈਠੇ ਹੋਏ ਨੇ, ਪਰ ਕਿਸਾਨਾਂ ਦੇ ਹੌਸਲੇ ਉਦੋਂ ਵੀ ਜ਼ਿਆਦਾ ਬੁਲੰਦ ਹੋ ਰਹੇ ਨੇ। ਤੇ ਜਿਹੜੇ ਡੱਲੇਵਾਲ ਸਾਹਿਬ ਨੇ, ਉਹਨਾਂ ਦਾ ਇੱਕ ਮੈਸੇਜ ਹੈ ਕਿ ਜਿਹੜੇ ਕਿਸਾਨ ਅਤੇ ਮਜ਼ਦੂਰ ਨੇ, ਉਹ ਜ਼ਿਆਦਾਤਰ ਇੱਥੇ ਪਹੁੰਚਣ, ਤਾਂ ਜੋ ਕੇਂਦਰ ਸਰਕਾਰ ਜਿਹੜੀ ਆ ਕਿ ਉਹ ਝੁਕ ਸਕੇ ਅਤੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਮੰਨ ਸਕੇ। ਜੀ।
ਹਾਂਜੀ, ਇਹ ਬਲਜੀਤ ਸਿੰਘ ਪੱਤਰਕਾਰ ਠੱਠੇ ਤੋਂ ਬਹੁਤ ਵਧੀਆ ਹੀ ਮੈਸੇਜ ਦਿੱਤਾ ਏ, ਕਿਉਂਕਿ ਜਿਹੜਾ ਖਨੌਰੀ ਬਾਰਡਰ ਦਾ ਅੱਜ ਦਾ ਮਾਹੌਲ ਤਾਜ਼ਾ ਵਿਖਾਉਣ ਡਏ ਆ। ਵੇਖੋ, ਜਿਹੜੇ ਕਿਸਾਨ ਆਪਣੇ ਰੈਣ ਬਸੇਰਿਆਂ ਦੇ ਵਿੱਚ ਮਜ਼ਬੂਤ ਕੀਤੇ ਹੋਏ ਐ, ਤੇ ਕਿਸਾਨਾਂ ਨੇ ਆਪਣੇ ਰੈਣ ਬਸੇਰੇ ਐ ਮਜ਼ਬੂਤੀ ਨਾਲ ਕੀਤੇ, ਕਿਉਂਕਿ ਜਿਹੜੀ ਸਾਨੂੰ 14 ਫਰਵਰੀ ਦੀ ਮੀਟਿੰਗ ਆ, ਕਿਸ ਤਰ੍ਹਾਂ ਦਾ ਸਾਨੂੰ ਮੈਸੇਜ, ਉਹਨਾਂ ਚਿਰ ਸਾਡੇ ਜਿਹੜੇ ਕਿਸਾਨ ਉਡੀਕ ਕਰ ਰਹੇ ਐ। ਵੇਖੋ, ਰੈਣ ਬਸੇਰਿਆਂ ਦੇ ਵਿੱਚ ਮੈਂ ਅੱਜ ਇੱਕ ਸਾਈਡ ਤੇ ਚੱਲ ਰਿਹਾ ਹਾਂ, ਕਿਉਂ ਦੂਜੀ ਸਾਈਡ ਸਾਡੀ ਦੂਜੀ ਆਉਂਦਿਆਂ ਫਿਰ ਵਿਖਾਊਂਗਾ ਮੈਂ ਤੁਹਾਨੂੰ। ਜਿੰਨੇ ਕੁ ਅੱਜ ਮੈਂ ਤੁਹਾਡਾ ਮੋਰਚਾ ਵਿਖਾ ਰਿਹਾ ਹਾਂ, ਇਹ ਖਨੌਰੀ ਬਾਰਡਰ ਦਾ, ਖਨੌਰੀ ਬਾਰਡਰ ਜੋ ਕਿ ਅੱਜ 10 ਫਰਵਰੀ ਦਾ ਜਿਹੜਾ ਤਾਜ਼ਾ ਮਾਹੌਲ ਵਿਖਾਉਣ ਡਿਆ ਹਾਂ। ਲੰਗਰ, ਹਰ ਇੱਕ ਥਾਂ ਤੇ ਲੰਗਰ ਵੀ, ਗੁਰੂ ਕੇ ਲੰਗਰ 24 ਘੰਟੇ ਚੱਲ ਰਹੇ।
ਸਭ ਤੋਂ ਧੰਨਵਾਦ ਕਰਦਾ ਹਾਂ ਪੰਜਾਬੀ ਗੱਲਬਾਤ ਟੀਵੀ ਚੈਨਲ ਦਾ, ਜੋ ਸਾਨੂੰ ਇੱਥੋਂ ਅੱਜ ਮੌਕਾ ਦਿੱਤਾ ਹੋਇਆ ਹੈ ਵੀ ਜਿਹੜਾ ਖਨੌਰੀ ਬਾਰਡਰ ਦੀਆਂ ਤਾਜ਼ਾ 10 ਫਰਵਰੀ ਦਾ ਤਾਜ਼ਾ ਮਾਹੌਲ ਵਿਖਾਓ। ਤਾਂ ਅਸੀਂ ਜਿਹੜਾ ਤੁਹਾਡਾ ਤਾਜ਼ਾ ਮਾਹੌਲ ਵਿਖਾਉਣ ਡਏ। ਵੇਖੋ, ਰੈਣ ਬਸੇਰੇ ਆਪਣੇ ਬਜ਼ੁਰਗ ਬੈਠੇ ਹੋਏ ਆਨੰਦ ਮਾਣ ਰਹੇ ਹੋਏ, ਕਿਉਂਕਿ ਸਾਨੂੰ ਜਿਹੜੀ ਸਰਕਾਰ ਨੇ ਉਹ ਬਹਾਇਆ ਤੇ ਹੈਗਾ ਏ, ਤੇ ਜਿੰਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਜਿਹੜੇ ਕਿਸਾਨ ਇੱਥੇ ਡਟੇ ਰਹਿਣਗੇ। ਕਿਉਂਕਿ ਸਿੰਘੂ ਬਾਰਡਰ ਆ, ਖਨੌਰੀ ਬਾਰਡਰ ਏ, ਰਤਨਪੁਰਾ ਬਾਰਡਰ ਏ, ਸਾਰਿਆਂ ਤੇ ਜਿਹੜੇ ਕਿਸਾਨ ਡਟੇ ਹੋਏ ਏ। ਤੇ ਵੇਖੋ ਬਜ਼ੁਰਗ ਜਿਹੜੇ ਆਨੰਦ ਮਾਣਨ ਡਏ ਆ, ਰੈਣ ਬਸੇਰੇ ਕਿਸ ਤਰ੍ਹਾਂ ਬਣੇ ਬਹੁਤ ਮਜ਼ਬੂਤੀ ਨਾਲ, ਆਪਣੇ ਹੋਰ ਵੀ ਜਿਹੜੇ ਮਜ਼ਬੂਤੀ ਕਰ ਰਹੇ ਜਿਹੜੇ ਕਿਸਾਨ। ਤੇ ਬਾਕੀ ਹੋਰ ਬੇਨਤੀ ਕੀਤੀ ਜਾਂਦੀ ਵੀ ਜਿਹੜੇ ਕਿਸਾਨ ਪਿੰਡਾਂ ਦੇ ਵਿੱਚ ਬੈਠੇ, ਉਹ ਵੀ ਇੱਕ ਵਾਰੀ ਜਿਹੜੇ ਆ ਖਨੌਰੀ ਬਾਰਡਰ, ਸਿੰਘੂ ਬਾਰਡਰ ਤੇ ਪਹੁੰਚਣ, ਕਿਉਂਕਿ ਇਹ ਜਿਹੜਾ ਮੋਰਚਾ, ਸਾਂਝਾ ਮੋਰਚਾ ਚੱਲ ਰਿਹਾ ਏ, ਇੱਥੇ ਹਰ ਇੱਕ ਨੂੰ ਪਹੁੰਚਣਾ ਚਾਹੀਦਾ ਏ, ਕਿਉਂਕਿ ਆਉਣ ਵਾਲੀਆਂ ਆਪਣਾ ਪੀੜ੍ਹੀਆਂ ਨੂੰ ਦੱਸ ਸਕਾਂਗੇ ਕਿ ਅਸੀਂ ਖਨੌਰੀ ਬਾਰਡਰ ਤੇ ਪਹੁੰਚੇ ਸਾਂ। ਕੱਲ੍ਹ ਨੂੰ ਸਾਨੂੰ ਕਈਆਂ ਨੇ ਬੱਚਿਆਂ ਨੇ, "ਡੈਡੀ ਜੀ, ਤੁਸੀਂ ਖਨੌਰੀ ਬਾਰਡਰ ਤੇ ਪਹੁੰਚੇ ਹਾਂ?" ਹਾਂ, ਅਸੀਂ ਖਨੌਰੀ ਬਾਰਡਰ ਤੇ ਪਹੁੰਚੇ। ਅਸੀਂ ਕੋਈ ਨਾ ਕੋਈ ਦੱਸਣ ਵਾਲੇ ਬਣਾਂਗੇ। ਜਿਸ ਤਰ੍ਹਾਂ ਸਿੰਘੂ ਬਾਰਡਰ ਤੇ ਇੱਕ ਵੀ ਸਾਲ ਮੋਰਚਾ ਚੱਲਿਆ ਸੀ, ਉਦੋਂ ਦਾ ਵੀ ਲੋਕੀ ਅਜੇ ਤੀਕ ਇਤਿਹਾਸ ਚੱਲਣ ਡਿਆ ਏ, ਤੇ ਖਨੌਰੀ ਬਾਰਡਰ ਦਾ ਵੀ ਅਜੇ ਚੱਲਣ ਡਿਆ, ਕਿਉਂਕਿ 13 ਫਰਵਰੀ ਤੋਂ ਲੈ ਕੇ ਤੇ ਹੁਣ ਸਾਨੂੰ 13 ਫਰਵਰੀ ਨੂੰ ਇੱਕ ਸਾਲ ਪੂਰਾ ਹੋ ਜਾਣਾ ਏ, ਇੱਕ ਸਾਲ ਇੱਥੇ ਮਨਾਇਆ ਜਾਣਾ ਏ ਖਨੌਰੀ ਬਾਰਡਰ ਤੇ। ਆਹ ਵੇਖੋ, ਸਿੰਘ ਦਸਤਾਰਾਂ ਸਜਾ ਰਹੇ, ਕਿਉਂਕਿ ਕੁਝ ਸਮੇਂ ਤੱਕ ਜਿਹੜੀ ਸਟੇਟ ਚਾਲੂ ਹੋ ਜਾਣੀ ਏ। ਆਪੋ ਸਿੰਘ ਇਸ਼ਨਾਨ ਕਰਕੇ ਦਸਤਾਰਾਂ ਸਜਾ ਸਜਾ ਕੇ ਨਿਕਲਣਾ ਸ਼ੁਰੂ ਹੋ ਚੁੱਕੇ ਏ। ਕਿਉਂਕਿ ਜਿਹੜਾ ਸਾਡਾ ਬਲਜੀਤ ਸਿੰਘ ਪੱਤਰਕਾਰ, ਉਹ ਵੀ ਸਾਡੇ ਨਾਲ ਮੌਜੂਦ ਸੀ, ਅਸੀਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਈ ਹੋਈ ਹੈ। ਕਿਉਂਕਿ ਜਿਹੜਾ ਖਨੌਰੀ ਬਾਰਡਰ ਦਾ ਜਿਹੜਾ ਤਾਜ਼ਾ ਮਾਹੌਲ ਜਿਹੜਾ ਅੱਜ ਇਸ ਕਰਕੇ ਅਸੀਂ ਤੁਹਾਨੂੰ ਸਾਰੇ ਵਿਖਾ ਰਹੇ ਹਾਂ। ਗਰਮ ਪਾਣੀ ਵਾਲੇ ਗੀਜ਼ਰ ਲੱਗੇ ਹੋਏ, ਆਪੋ ਨਹਾਉਣ ਧੋਣ ਦੇ। ਤੇ ਇਹ ਮੈਂ ਜਿਹੜਾ ਇੱਕ ਆਹ ਵੇਖੋ, ਜਿਹੜੇ ਬਾਪੂ ਜੀ ਹੁਣੀ ਇਸ਼ਨਾਨ ਕਰ ਰਹੇ ਹੈ। ਜਿਹੜਾ ਤਾਜ਼ਾ ਮਾਹੌਲ ਵਿਖਾਉਣ ਡਿਆ, ਕਿਉਂਕਿ ਜਿਹੜਾ ਖਨੌਰੀ ਬਾਰਡਰ ਦਾ 2 ਕਿਲੋਮੀਟਰ ਦੇ ਵਿੱਚ ਜਿਹੜੀ ਸਟੇਟ ਸਾਡੀ ਆ, ਅਜੇ ਸਟੇਟ ਤੱਕ ਨਹੀਂ ਪਹੁੰਚੇ, ਅਜੇ 1 ਕਿਲੋਮੀਟਰ ਰਹਿੰਦੀ ਸਟੇਟ।
ਅੱਜ ਮੈਂ ਕੁਝ ਸਮੇਂ ਤੱਕ ਤੁਹਾਨੂੰ ਡੱਲੇਵਾਲ ਸਾਹਿਬ ਦੇ ਵੀ ਦਰਸ਼ਨ ਕਰਾਊਂਗਾ, ਕਿਉਂਕਿ ਇਹਦੇ ਸਫ਼ਰ ਦੇ ਵਿੱਚ ਜਾ ਰਹੇ ਹਾਂ। ਅਸੀਂ ਤੁਹਾਨੂੰ ਉੱਪਰ ਦੀ ਘੁਮਾ ਕੇ ਲੈ ਕੇ ਫਿਰ ਤੁਹਾਨੂੰ ਡੱਲੇਵਾਲ ਸਾਹਿਬ ਦੇ ਕੋਲੇ ਪਹੁੰਚਾਵਾਂਗੇ, ਜਿਹੜਾ ਤਾਜ਼ਾ ਮਾਹੌਲ ਵਿਖਾਉਣ ਡਿਆ ਤੁਹਾਨੂੰ ਮੈਂ। ਇਹ ਅਸੀਂ ਹੁਣ ਪੰਜਾਬ ਦੀ ਹੱਦ ਆ, ਇਹ ਤੋਂ ਕੁਝ ਸਮੇਂ ਤੱਕ ਹਰਿਆਣੇ ਦੇ ਅਸੀਂ ਐਂਟਰ ਹੋਣ ਲੱਗੇ ਆਂ। ਜਿਹੜੀ ਆਪਣੇ ਅਗਾੜੀ ਕੰਧਾਂ ਕੀਤੀਆਂ ਹੋਈਆਂ ਹਰਿਆਣੇ ਦੇ ਵਿੱਚ ਆ। ਅਸੀਂ ਹੁਣ ਪੰਜਾਬ ਦੀ ਤੁਹਾਨੂੰ ਵਿਖਾਉਣ ਡਏ ਹਾਂ, ਕੁਝ ਸਮੇਂ ਤੱਕ ਤੁਹਾਨੂੰ ਹਰਿਆਣੇ ਵੀ ਲੈ ਚੱਲਦਾ।